ਮੈਨੂੰ ਬਾਹਰੇ ਪਤਾ ਚੱਲਦਾ ਜਾ ਕੇ ਤੋਂ ਮੈਂ ਕੱਲ ਤੱਕ ਬੰਦਾ ਫੜਿਆ ਲਾਣਾ ਤੁਹਾਡੇ ਪਿੰਡ ਦਾ ਜਿਹੜਾ ਪੱਛ ਗਿਆ ਥੋ ਇੱਕ ਜਣਾ ਨੇ ਨਸ਼ਾ ਦੇ ਚੰਦੇ ਆ ਨਾ ਮੈਂ ਇਹ ਬੰਦੇ ਵੇਚਣ ਦੇ ਰੇਡ ਪੈਣ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਨੂੰ ਇਹਨਾਂ ਨੂੰ ਕੂਮ ਕਰਦਾ ਵਾਂ ਗਾਂ ਸ਼ਾਂਹ ਇੱਕ ਵਾਰੀ ਨਾਂ ਲਾ ਕੇ ਰੱਖਾ ਤੇ ਅੱਜ ਕੱਲ ਤੋਂ ਪਹਿਲਾਂ ਪਹਿਲਾਂ ਸਾਰੇ ਚੁੱਕ ਕੇ ਧੰਦੇ ਦਾਂਗਾ ਇੱਕ ਨਾਲ ਇੱਕ ਦੇ ਇਹ ਹੱਪਾ ਲੈਣੰਦੇ ਜੀ ਉਹ ਇੱਕ ਨਾਮ ਰੱਖ ਕੇ ਤੋਲਣ ਨਾ ਲੈਣਾ ਕਿਸ ਦੀ ਡਿਊਟੀ ਦਾ ਹੂਗਾ ਮੈਡੀਕਲ ਖਰਾਬ ਕਰਨੀ ਡਿਊਟੀ ਕਿਸੇ ਦੀ ਇੱਥੇ ਸਾਰੇ ਪਿੰਡ ਨਾਂ ਜਿਹੜੇ ਦੇਖਦੇ ਨੇ ਉਹਨਾਂ ਦਾ ਕਿਤੇ ਬੱਚੇ ਦਾ ਨਾਮ ਹੈ ਤੇ ਤੈਨੂੰ ਦੱਸਾਂਗਾ ਕਿ ਕਿਵੇਂ ਉਹਨਾਂ ਨੂੰ ਹੱਸ ਪੈਂਦਾ ਕਿ ਨਹੀਂ ਪੈਂਦਾ ਖੜ ਕੇ ਕੌਣ ਜਾਂਦਾ ਪਿੰਡ ਵਾਲਿਆਂ ਨੂੰ ਵੱਧ ਪਤਾ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਕਿਹੜਾ ਬੰਦਾ ਬੰਦਾ ਆਪਾਂ ਨੂੰ ਆਪਾਂ ਹੀ ਦੱਸ ਸਕਦੇ ਉਹ ਤਾਂ ਮੈਂ ਸੁਣ ਲਈ ਕਰ ਆਪਾਂ ਹੀ ਦੱਸ ਸਕਦੇ ਮੇਰੀ ਇੱਕ ਗੱਲ ਸੁਣ ਲਓ ਤਰਮੀ ਹਰ ਹੁੰਦਾ ਆਪਣੇ ਧਰਮ ਚ ਪਾਵੇਂ ਉਹ ਸਿੱਖਵਾ ਕੋੰਗਰੇ ਹਿੰਦੂ ਆ ਪਾਵੇਂ ਸਾਈਆ ਪਾਵੇਂ ਮੁਸਲਮਾਨ ਹੋਵੇ ਧਰਮੀ ਸਾਰੇ ਵੱਖਰੇ ਪਰ ਇਨਸਾਨ ਇਕੱਠੇ ਹੁੰਦਾ ਜੇ ਕੋਈ ਵੀ ਲੈ ਬੰਦੇ ਇਨਸਾਨ ਸਾਰੇ ਇਨਸਾਨ ਹੀ ਬਣ ਸਕਦੇ ਮੈਂ ਭਾਵੇਂ ਇਹ ਗੱਲ ਕਹਿ ਚਲਿਆ ਇਨਸਾਨ ਆ ਆ ਸੰਗਤਾਂ ਚ ਤੁਹਾਡੀ ਬਹੁਤ ਵਾਕੀ ਕੋਈ ਇੱਕ ਜਗ੍ਹਾ ਤੇ ਕਹਿ ਦੋ ਬ੍ਰਿੰਦਾ ਸਾਡੀ ਬਾਹਰ ਲਿਖਿਆ ਹੀ ਤੇਰਾ ਨਾਮ ਲਿਆ ਫਿਰ ਮੈਂ ਦੱਸਾਂਗਾ ਕੀ ਕਰਾਂ ਕਰਨਾ ਉਹ ਇੱਕ ਨਾ ਕਰਕੇ ਰਖਾਓ ਕਿ ਸਾਰਾ ਤੁਕ ਨੂੰ ਮੈਂ ਕਰ ਦਿਆ ਤਾਂ ਤੁਕ ਨੂੰ ਤਾਂ ਧਰ ਸਮਝ ਕੇ। ਅਸ਼ਾਦੀ ਬੰਦੋ। ਮੈਂ ਕਹਿੰਦਾ ਜਦੋਂ ਲਾਈਵ ਕਰਦੇ ਆ ਪ੍ਰੋਗਰਾਮ ਸਾਰੀ ਦੁਨੀਆ ਦੇਖੇਗਾ ਮੇਰਾ ਪ੍ਰੋਗਰਾਮ। ਦੇਖਦੇ ਆ ਜਿਹੜੇ ਤਿੰਦੇ ਖਾਂਦੇ ਆ ਪੂਰੀ ਲਿਸਟ ਮਲੇਵਾਲ ਚੌਂਕੀ ਦੇ ਵਿੱਚ ਹੈਗੀ ਆ। ਮੈਨੂੰ ਦੇਖੋ ਕਿਉਂਕਿ ਇਹਨਾਂ ਦਾ ਪਰਵਾਹ ਨਾ ਬਸੇ ਖੁੱਦ ਜਿਹੜੇ ਉੱਥੇ ਜੇਲ੍ਹ ਦੇ ਵਿੱਚ ਨੇ। ਨੰਨੂ ਖਾਨ ਵਾਲੇ ਉਹਨਾਂ ਦੇ ਵਿੱਚੋਂ ਲੰਘਾ। ਖਾਨ ਵਾਲੇ ਉਹ ਮਰੀਜ਼ ਉਹ ਡਿਕਟ ਉਹਦਾ ਇਲਾਜ ਕਰਾਵਾਂਗੇ ਉਹਨਾਂ ਨੂੰ ਫ੍ਰੀ ਇਲਾਜ ਕਰਾਵਾਂਗੇ ਕਿ ਸਰਕਾਰ ਉਹਨਾਂ ਦੇ ਉਹ ਬੱਚਾ ਦੇ ਵਿੱਚ ਲੋ ਮੈਂ ਮਾਪਿਆਂ ਨੂੰ ਕਹਿਣਾ ਉਹ ਬੱਚਾ ਦੇ ਵਿੱਚ ਕੋਈ ਕਿਹੜੇ ਬੱਚੇ ਨਸ਼ਾ ਕਰਦੇ ਨੇ ਉਹਨਾਂ ਨੂੰ ਨਸ਼ਾ ਛਡਾਉਣ ਦੀ ਸਰਕਾਰ ਦੀ ਜਿੰਮੇਵਾਰੀ ਹੈ ਮੈਂ ਛਡਾਉਣ ਦਾ ਮੰਨਣਾ ਨਸ਼ਰਾਬ ਖਾਣ ਕੇ ਉਹਨਾਂ ਨੂੰ ਦੇਖਣ ਦੇ ਕਿ ਪਾਣੀ ਪੜਦਾ ਨਾ ਮੈਂ ਮਦਦ ਕਰਨ ਆਪੇ ਨਾਲ ਨਹੀਂ ਕਰੀ ਤੇ ਮੈਂ ਜੱਜਾਂ ਜਿਹੜਾ ਇਹੋਂ ਬੰਦਾ ਮਗਰ ਜਾਏਗਾ ਪਾਨਾ ਨੰਬਰਦਾਰ ਹੋਵੇ ਸਰਪੰਚ ਹੋਵੇ ਉਹਨੂੰ ਸਾਰਾ ਕਦਮ ਕਰਾਂਗਾ ਦੀ ਨੰਬਰਦਾਰੀ ਖਤਮ ਕਰਾਂਗਾ ਉਹਦੀ ਸਰਪੰਚੀ ਖਤਮ ਕਰਾਂਗਾ ਉਹ ਦੇ ਕੇ ਵਿਖਾ ਲੈ ਮੈਨੂੰ ਇੱਕ ਬੰਦਾ ਸਾਥ ਕਰਦੀ ਗਿਆ ਬੰਦਾ ਦੀ ਜਵਾਨਤ ਦੇਖ ਕੇ ਇਹ ਇਹ ਪਿੰਡ ਚੋਂ ਹੁੰਦਾ ਪਾਣੀ ਨਹੀਂ ਜਾਂਦਾ ਜਿੰਨੀ ਲਾਹ ਜਾਣ ਦੀ ਹੈ ਪੱਤੇ ਵਾਲੀ ਚਾਹੇ ਵਾਲੀ ਮੌੜੀਏ ਕੋਲ ਧੁਆੜਾ ਵਾਲੀ ਇਹ ਪਿੰਡ ਦੇ ਬੰਦੇ ਸਾਡੇ ਜਿੰਦਾ ਹੈਗੇ ਸਰਪੰਚੀ ਦੇ ਠੀਕ ਹੈ ਕੋਈ ਗੱਲ ਨਹੀਂ ਅੱਪਾ 10 ਮਿੰਟ ਤੋਂ ਬਾਅਦ ਆ ਰਹੀ ਸਾਰੀ ਗੱਲ ਮੇਰੇ ਕੋਲ ਹੈ ਸਾਰੇ ਸੁਣ ਰਹੇ ਨੇ ਠੀਕ ਆ ਤੇਰਾ ਤੇਰੀ ਬਹੁਤ ਸਾਰੇ ਚੰਗਲਾਂ ਤੇ ਚੰਨ ਦੇ ਜਿਹੜਾ ਵੀ ਆਪਾਂ ਦੇਖ ਰਹੇ ਕਿ ਕਿੰਨੀ ਵੱਡੀ ਵੱਡੀ ਹਿੰਮਤ ਕੀਤੀ ਆ ਗੱਲ ਕਰਨ ਦੀ ਮੈਂ ਤੈਨੂੰ ਵੀ ਅਪਰੀਸ਼ੀਏਟ ਕਰਦਾ ਕਿ ਤੂੰ ਬੜੀ ਵੱਡੀ ਹਿੰਮਤ ਕੀਤੀ ਆ ਬਹੁਤ ਘੱਟ ਨੰਨ ਦਾ ਰੰਗ ਜਿਹੜੇ ਲੋਕ ਐ ਸ਼ਰਮਾਂ ਮਕੈਣ ਕਿ ਸਾਡੇ ਪਿੰਡਾਂ ਚ ਚੱਕਾ ਵੇਖਦਾ ਜ ਸਾਡੇ ਪਿੰਡ ਚ ਚਾਰਜ ਸਾਡੇ ਪਿੰਡ ਦੀ ਕਮੇਟੀ ਬਣਾਈ ਜਾਵੇ ਕਿਉਂ ਇੱਕ ਬੰਦੇ ਦੇ ਬਾਹਰ ਨਾ ਪਾਇਆ ਜਾਵੇ ਸਾਡੇ ਦੇ ਵਿਰੋਧ ਕੇਂਦ ਹੋਏ ਜਾਂਦਾ ਨੇ ਇਦਾਂ ਹਮਲੇ ਮੰਤਰੀ ਚੱਕਾ ਵੀ ਘਸਾਉਣੇ ਦੇ ਉੱਪਰ ਬੰਦੇ ਆ ਬਿਲਕੁਲ